ਤੇ ਅਸੀਂ ਘਰ ਆਏ ਆ ਤੇ ਘਰ 5:30 ਵਜੇ ਨਾ ਹੀ ਆਏ ਆ ਤੇ ਆਨ ਕੇ ਜਦ ਦੇਖਿਆ ਨਾ ਤੇ ਕੁਝ ਪੱਲੇ ਤੇ ਮੈਨੂੰ ਇੱਕ ਰੂਮ ਚ ਇਦਾਂ ਲੱਗਿਆ ਕਿ ਗਲਾਸ ਸਮਾਨ ਰੱਖਿਆ ਹੋਇਆ ਸੀ ਕਾਚੇ ਦਾ ਡਿੱਗਿਆ ਸੀ ਤੇ ਮੈਨੂੰ ਲੱਗਾ ਕਿ ਵੈਸੇ ਹੀ ਡਿੱਗਿਆ ਹੋਇਆ ਹੈ ਤੇ ਬੇਟੀ ਦੂਸਰੇ ਰੂਮ ਚ ਗਈ ਤਾਂ ਕਹਿ ਰਹੀ ਕਿ ਮੰਮੀ ਮੇਰੀ ਅਲਮਾਰੀ ਚ ਪੂਰਾ ਖਲਾਰਾ ਪਿਆ ਹੋਇਆ ਆ ਤਾਂ ਮਤਲਬ ਮੈਂ ਜਦੋਂ ਚੈੱਕ ਕੀਤਾ ਨਾ ਸਾਰੇ ਬੈੱਡ ਬੁੱਢੇ ਸਾਬੀ ਸਾਰੀ ਜਗ੍ਹਾ ਮਤਲਬ ਕੋਈ ਕਿਸੇ ਨੇ ਦੇਖਿਆ ਆ ਫੋਲਾ ਫਲਾਈ ਕੀਤੀ ਹੋਈ ਆ ਤੇ ਮੈਨੂੰ ਸ਼ੱਕ ਆ ਪਿਆ ਕਿ ਕੋਈ ਘਰ ਵਿੱਚ ਆਇਆ ਤੇ ਸਾਡੀ ਸ਼ੋਪ ਆ ਜੋ ਬਾਰੇ ਕੰਪਿਊਟਰ ਵਗੈਰਾ ਰੱਖਿਓ ਜਾਂ ਸਮਾਨ ਕੀਮਤੋਂ ਤੇ ਸਾਰਾ ਪਿਆ ਆ ਤਾਂ ਗੁੜੀਆਂ ਦੌੜ ਕੇ ਉਧਰ ਨੂੰ ਆਏ ਤੇ ਦੇਖਿਆ ਇਸ ਮੋਕੇ ਦੇ ਕਿ ਹੜੀ ਵਾਲੀ ਡੀ ਨਹੀਂ ਹੈਗੀ ਤੇ ਫਿਰ ਗੁੜੀਆਂ ਨੇ ਹੋਰ ਵੀ ਸਮਾਨ ਚੱਕਰ ਕੀਤਾ ਤੇ ਗੁੜੀਆਂ ਮੇਰੀ ਨੇ ਕੁਛ ਨਾ ਪੈਸੇ ਜਮਾ ਕੀਤੇ 7-8000 ਰੁਪਏ ਇਸ ਵਿੱਚ ਚੈਂਨੀਆਂ ਹੀ ਚਾਂਦੀ ਦੀਆਂ 1.5 ਤੋਂ 2 ਟੋਲੇ ਦੀਆਂ ਹੋਣੀਆਂ ਉਹ ਵੀ ਕੱਢ ਕੇ ਲੈ ਗਏ ਆ ਕਿ ਲਗਾਤਾਰ ਦਿਨੇ ਦੁਪਹਿਰੀ ਚੋਰੀਆਂ ਹੁੰਦੀਆਂ ਪਈਆਂ ਐ ਪੁਲਿਸ ਨੂੰ ਬੜਾ ਕਾਰਵਾਈ ਕਰਨੀ ਚਾਹੀਦੀ ਐ ਮੈਂ ਘੈਰੀ ਮੈਂ ਖੋਦੀ ਇੱਕ ਔਰਤਾਂ ਜਦੋਂ ਮੈਂ ਕੱਲੀ ਘਰਾਂ ਕੋਈ ਜਦੋਂ ਇਦਾਂ ਹੋ ਰਿਹਾ ਸਿੱਧਾ ਕੋਈ ਦੁਕਾਨ ਦੇ ਅੰਦਰ ਇਹ ਇਦਾਂ ਵੀ ਹੋਇਆ ਕਿ ਨਸ਼ੇੜੀ ਜਿਹੜੇ ਹੈਗੇ ਨਾ ਉਹ ਵੀ 2-3 ਵਾਰੀ ਇਦਾਂ ਸਾਡੇ ਮਤਲਬ ਤੇ ਸ਼ੋਪ ਦੇ ਵਿੱਚ ਆ ਗਏ ਕਿ ਮੈਂ ਕੱਲੀ ਮੈਂ ਬਾਹਰ ਕੱਢ ਦਈ ਮੇਰੀਆਂ ਬੇਟੀਆਂ ਹੁਣ ਕੱਲੀਆਂ ਤੇ ਉਹ ਕੀ ਕਰ ਲੈਣਗੀਆਂ ਅੱਲ ਤਾਂ ਹੋਇਆ ਕਿ ਅਸੀਂ ਬਾਹਰ ਗਏ ਹੋ ਸੀ ਬਾਜ਼ਾਰ ਬੱਚਿਆਂ ਨਾਲ ਹੀ ਗਏ ਹੋ ਸੀ ਤੇ ਅਸੀਂ ਘਰ ਆਏ ਆ ਤੇ ਘਰ 5:30 ਵਜੇ ਨਾਲ ਹੀ ਆਏ ਆ ਤੇ ਆਨ ਕੇ ਜਦ ਦੇਖਿਆ ਨਾ ਤੇ ਕੁਝ ਪੱਲੇ ਤੇ ਮੈਨੂੰ ਇੱਕ ਰੂਮ ਚ ਇਦਾਂ ਲੱਗੇ ਕਿ ਗਲਾਸ ਸਮਾਨ ਰੱਖਿਆ ਹੋਇਆ ਸੀ ਕਾਚੇ ਦਾ ਡਿੱਗਿਆ ਸੀ ਤੇ ਮੈਨੂੰ ਲੱਗਾ ਕਿ ਵੈਸੇ ਹੀ ਡਿੱਗਿਆ ਹੋਇਆ ਹੈ ਤੇ ਬੇਟੀ ਦੂਸਰੇ ਰੂਮ ਚ ਗਈ ਤਾਂ ਕਹਿ ਰਹੀ ਕਿ ਮੰਮੀ ਮੇਰੀ ਅਲਮਾਰੀ ਚ ਪੂਰਾ ਖਲਾਰਾ ਪਿਆ ਹੋਇਆ ਆ ਤੇ ਚਲੋ ਮੈਂ ਜਦੋਂ ਨੇ ਮੈਨੂੰ ਕਿਹਾ ਕਿ ਮੰਮੀ ਅਲਮਾਰੀ ਪੂਰੀ ਇਦਾਂ ਏ ਤੇ ਮੈਂ ਰੁਕੋ ਇੱਕ ਮਿੰਟ ਮੈਂ ਦੇਖ ਲੈਂਦੋ ਤੇ ਮਤਲਬ ਮੈਂ ਜਦੋਂ ਚੈੱਕ ਕੀਤਾ ਨਾ ਸਾਰੇ ਬੈੱਡ ਬੁੱਢ ਸਾਬੀ ਸਾਰੀ ਜਗ੍ਹਾ ਮਤਲਬ ਕੋਈ ਕਿਸੇ ਨੇ ਦੇਖਿਆ ਆ ਫੋਲਾ ਫਲਾਈ ਕੀਤੀ ਹੋਈ ਆ ਤੇ ਮ ਜੋ ਬਾਰੇ ਕੰਪਿਊਟਰ ਵਗੈਰਾ ਰੱਖੇ ਹੋਇਆ ਸਮਾਨ ਕੀਮਤੋਂ ਤੇ ਸਾਰਾ ਪਿਆ ਆ ਤਾਂ ਗੁੜੀਆਂ ਦੌੜ ਕੇ ਉਧਰ ਨੂੰ ਆਏ ਤੇ ਦੇਖਿਆ ਇਸ ਮੌਕੇ ਦੇ ਕਿ ਹੜੀ ਵਾਲੀ ਡੀ ਨਹੀਂ ਹੈਗੀ ਤੇ ਫਿਰ ਗੁੜੀਆਂ ਨੇ ਹੋਰ ਵੀ ਸਮਾਨ ਚੱਕਾ ਕੀਤਾ ਤੇ ਗੁੜੀਆਂ ਮੇਰੀ ਨੇ ਕੁਛ ਨਾ ਪੈਸੇ ਜਮਾ ਕੀਤੇ 7-8000 ਰੁਪਏ ਇਸ ਵਿੱਚ ਚੰਨੀਆਂ ਹੀ ਚਾਂਦੀ ਦੀਆਂ 1.5 ਤੋਂ 2 ਟੋਲੇ ਦੀਆਂ ਹੋਣੀਆਂ ਉਹ ਵੀ ਕੱਢ ਕੇ ਲੈ ਗਏ ਆ ਤੇ ਜਦ ਕਿ ਮੈਂ ਦੇਖਦੀ ਪਈ ਕਿ ਦਰਵਾਜ਼ਾ ਬਾਹਰੋਂ ਬੰਦ ਆ ਤੇ ਮੈਂ ਮੈਨੂੰ ਸ਼ੱਕ ਪਿਆ ਕਿ ਉੱਪਰ ਇੱਕ ਖਿੜਕੀ ਮੈਂ ਉੱਥੇ ਦੇਖੀ ਮੇਰੇ ਦੋ ਦੇਖਣੋਂ ਪੂਰੀ ਖੁੱਲੀ ਪਈ ਸੀ ਕਿ ਜਿਹੜੀ ਮੇਨ ਡੋਰ ਦਾ ਮੇਨ ਦਰਵਾਜ਼ਾ ਆਉਂਦੀ ਸੀ ਹਾਂਜੀ ਹਾਂਜੀ ਉਹ ਹਾਂਜੀ ਉਹ ਪਿੱਛਲੀ ਖਿੜਕੀ ਸਾਰੀ ਆਏ ਹਾਂਜੀ ਪਿੱਛਲੀ ਖਿੜਕੀ ਰਾਈ ਆਏ ਆ ਤੋ ਜੇ ਮੈਂ ਦੇਖੋ ਪੂਰੀ ਖੁੱਲੀ ਪਈ ਸੀ ਨੁਕਸਾਨ ਕਰ ਗਿਆ ਕਿ ਜ਼ਮਾਨ ਹੁਣ ਅਸੀਂ ਇੰਨੀ ਮਹਿੰਗੀ LED ਲਈ ਹੋਇਆ ਇੱਕ ਕੰਪਿਊਟਰ ਨਾਲ ਅਸੀਂ ਐਡੀਟਿੰਗ ਦਾ ਕੰਮ ਕਰਦੇ ਹੈਗੇ ਆ ਤੁਹਾਨੂੰ ਪਤਾ ਵੀ ਕਿੰਨੀ ਮਹਿੰਗੀ ਮਿਲਦੀ ਆ ਅਸੀਂ ਤਾਂ ਜੇ ਤੱਕ ਪੈਸੇ ਹੀ ਨਹੀਂ ਉਹਦੇ ਤੇ ਅਸੀਂ ਕਿਸ਼ਤਾਂ ਦੇ ਲਈ ਹੋਈ ਆ ਛੁੱਟਨੀਆਂ ਤੇ ਕਿ ਕਿ ਹੁਣ ਮੋਚ-ਕੋਚ ਕੀਤਾ ਜਾਈ ਸਾਡੇ ਬੱਚੇ ਵੀ ਇਕੱਲੇ ਘਰ ਹੀ ਗੁੜੀਆਂ ਮੇਰੇ ਇਕੱਲਿਆਂ ਘਰ ਹੁੰਦੀਆਂ ਜਿੱਦਾਂ ਇਧਰੋਂ ਦਰਵਾਜ਼ਾ ਉਹ ਬੰਦ ਕਰਕੇ ਉੱਤੋਂ ਦੀ ਕੋਈ ਆ ਜਾਏ ਕੋਈ ਕੋਈ ਹਰਜ-ਮਰਜੋ ਹਿੰਦੀ ਸਾਡੇ ਕੇ ਬੱਚੇ ਦੇ ਨਾਲ ਤੇ ਇਹ ਬੜੀ ਮਤਲਬ ਗੱਲ ਕੋਈ ਖਰਾਬ ਚੰਗੀ ਨਹੀਂ ਹੈਗੀ ਇਦਾਂ ਵੀ ਡਰ ਲੱਗਦਾ ਹੁਣ ਸਾਨੂੰ ਪਰਿਆਂ ਹੋਈਆਂ ਕਿ ਸਾਡੇ ਪੜੋਸੀ ਹੀ ਅਤੇ ਅਪ੍ਰੈਲ ਦੇ ਮਹੀਨੇ ਉਹਨਾਂ ਦੇ ਵੀ ਰਾਤੀ ਸਾਡੇ ਕਿ 3 ਵਜੇ ਕੋਈ ਆਇਆ ਤੇ ਟਾਲੇ ਸਾਰੇ ਤੋੜ ਗਿਆ ਆ ਤੇ ਸਮਾਨ ਕੱਢ ਕੇ ਲੈ ਗਏ ਮੈਂ ਉਹ ਆਂਟੀ ਹੁਣਾ ਵਾਲੀ ਗਈ ਉਹ ਆਂਟੀ ਹੁਣ ਵੀ ਕਹਿ ਰਹੀ ਸਾਡਾ ਕਾਫੀ ਕੁਝ ਚੋਰੀ ਹੋ ਗਿਆ ਆ ਤੇ ਇੱਥੇ ਗਲੀ ਸਾਡੇ ਵਿੱਚ ਵੀ ਦਿਨੇ ਦੁਪਹਿਰੀ ਮੋਟਰ ਦੋ ਸਾਈਕਲ ਜੋ ਚੋਰੀ ਹੋਏ ਆ ਵੀ ਲਗਾਤਾਰ ਮੈਂ ਜਿੱਥੇ ਆਈ ਹੁਈ ਹਾਂ ਨਾ ਸਾਲਿਕੋ ਮੈਂ ਲਗਾਤਾਰ ਚੋਰੀਆਂ ਦੇਖਦੀ ਪਈ ਆ ਕਿ ਲਗਾਤਾਰ ਦਿਨੇ ਦੁਪਹਿਰੀ ਚੋਰੀਆਂ ਹੁੰਦੀਆਂ ਪਈਆਂ ਪੁਲਿਸ ਨੂੰ ਇਹ ਕਾਰਵਾਈ ਕਰਨੀ ਚਾਹੀਦੀ ਆ ਮੈਂ ਕਹ ਰਹੀ ਮੈਂ ਖੋਦੀ ਇੱਕ ਔਰਤਾਂ ਜਦੋਂ ਮੈਂ ਇਕੱਲੀ ਘਰਾਂ ਕੋਈ ਜਦੋਂ ਇਦਾਂ ਹੋ ਰਿਹਾ ਸਿੱਧਾ ਕੋਈ ਦੁਕਾਨ ਦੇ ਅੰਦਰ ਇਹ ਇਦਾਂ ਵੀ ਹੋਇਆ ਕਿ ਨਿਸ਼ੇੜੀ ਜਿਹੜੇ ਹੈਗੇ ਨਾ ਉਹ ਵੀ 2-3 ਵਾਰੀ ਇਦਾਂ ਸਾਢੇ ਮਤਲਬ ਤੇ ਸ਼ੋਪ ਦੇ ਵਿੱਚ ਆ ਗਏ ਕਿ ਮੈਂ ਕੱਲੀ ਮੈਂ ਬਾਹਰ ਕੱਢਦੀ ਮੇਰੀਆਂ ਬੇਟੀਆਂ ਹਣ ਕੱਲੀਆਂ ਤੇ ਉਹ ਕੀ ਕਰ ਲੈਣਗੀਆਂ